ਦੇ ਮੱਥੇ ਦੇ ਉੱਤੇ ਲਿਖਿਆ ਹੁੰਦਾ ਧੁਰ ਤੋਂ ਹੀ ਇਹ, ਉਹਨਾਂ ਨੂੰ ਵਾਹਿਗੁਰੂ ਦੀ ਪ੍ਰਾਪਤੀ ਹੁੰਦੀ। ਬੰਦਗੀ ਤਾਂ ਬਹੁਤ ਲੋਕ ਕਰਦੇ ਨੇ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਣੀ ਦੇ ਅੰਦਰ ਪੰਦਰਾਂ ਭਗਤਾਂ ਦਾ ਜ਼ਿਕਰ ਆਉਂਦਾ। ਭਗਤ ਰਵਿਦਾਸ ਜੀ, ਭਗਤ ਕਬੀਰ ਸਾਹਿਬ ਜੀ, ਭਗਤ ਨਾਮਦੇਵ ਜੀ। ਦੇਖੋ, ਉਹ ਪੰਦਰਵੀਂ ਸਦੀ ਦੇ ਵਿੱਚ ਭਗਤ ਹੋਏ ਤੇ ਉਸ ਸਦੀ ਦੇ ਵਿੱਚ ਬਹੁਤ ਸਾਰੇ ਲੋਕ ਭਗਤੀ ਕਰਨ ਵਾਲੇ ਹੋਣਗੇ, ਪਰ ਜਦੋਂ ਆਪਾਂ ਦੇਖਦੇ ਹਾਂ ਕਿ ਉਹ ਪੰਦਰਾਂ ਭਗਤਾਂ ਦੇ ਨਾਂ ਆਪਾਂ ਆਪਣੇ ਹੱਥਾਂ ਦੀਆਂ ਉਂਗਲੀਆਂ ਤੇ ਗਿਣ ਸਕਦੇ ਹਾਂ ਕਿ ਉਸ ਸਮੇਂ ਇੰਨੇ ਕੀ ਲੋਕ ਭਗਤੀ ਕਰਦੇ ਸੀ। ਉਹ ਤਾਂ ਹੈ ਹੀ ਭਗਤੀ ਦੀ ਸਦੀ ਸੀ, ਪਰ ਭਗਤੀ ਕਰਕੇ ਜਿਹੜੇ ਪ੍ਰਵਾਨ ਹੋਏ ਵਾਹਿਗੁਰੂ ਦੀ ਨਿਗਾਹ ਦੇ ਵਿੱਚ, ਗੁਰੂ ਮਹਾਰਾਜ ਦੀ ਨਿਗਾਹ ਵਿੱਚ ਜਿਹੜੇ ਪ੍ਰਵਾਨ ਹੋ ਗਏ ਨਾ, ਉਹਨਾਂ ਨੂੰ ਮਹਾਰਾਜ ਜੀ ਨੇ ਆਪਣੇ ਬਰਾਬਰ ਬਿਠਾ ਲਿਆ। ਇਸ ਕਰਕੇ ਉਹਨਾਂ ਦੇ ਮੱਥੇ ਦੇ ਉੱਤੇ ਲੇਖ ਲਿਖਿਆ ਹੁੰਦਾ। ਹੁਣ ਦੇਖੋ, ਆ ਮਹਾਂਪੁਰਸ਼ਾਂ ਦਾ ਸਥਾਨ ਹੈ, ਆਪਾਂ ਸਾਰੇ ਮਹਾਂਪੁਰਸ਼ਾਂ ਦੇ ਜੋੜ ਮੇਲੇ ਤੇ ਆਏ ਹਾਂ। ਹਰ ਸਾਲ ਸੰਤ ਬਾਬਾ ਨਰਿੰਦਰ ਸਿੰਘ ਜੀ, ਸੰਤ ਬਾਬਾ ਬਲਵਿੰਦਰ ਸਿੰਘ ਜੀ ਮਹਾਂਪੁਰਸ਼ਾਂ ਵੱਲੋਂ, ਸੰਤ ਬਾਬਾ ਨਿਧਾਨ ਸਿੰਘ ਜੀ ਮਹਾਰਾਜ, ਸੰਤ ਬਾਬਾ ਹਰਨਾਮ ਸਿੰਘ ਜੀ, ਸੰਤ ਬਾਬਾ ਆਤਮਾ ਸਿੰਘ ਜੀ ਮੋਨੀ ਜੀ ਤੇ ਸੰਤ ਬਾਬਾ ਸ਼ੀਸ਼ਾ ਸਿੰਘ ਜੀ, ਇਹਨਾਂ ਚਾਰ ਮਹਾਂਪੁਰਸ਼ਾਂ ਦਾ ਸਾਲਾਨਾ ਜੋੜ ਮੇਲਾ ਜਿਹੜਾ ਹਰ ਸਾਲ ਇੱਥੇ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਂਦਾ। ਪਰ ਦੇਖਿਓ, ਜੇ ਅਸੀਂ ਮਹਾਂਪੁਰਸ਼ਾਂ ਦਾ ਵੀ ਜੀਵਨ ਵੇਖੀਏ, ਸੰਤ ਬਾਬਾ ਨਿਧਾਨ ਸਿੰਘ ਜੀ, ਉਹਨਾਂ ਦੇ ਸਮੇਂ, ਉਹਨਾਂ ਦੇ ਨਾਲ, ਉਹਨਾਂ ਦੇ ਨਗਰ ਵਿੱਚ ਰਹਿਣ ਵਾਲੇ, ਉਹਨਾਂ ਦੇ ਹੀ ਜਦੋਂ ਉਹਨਾਂ ਦਾ ਸੰਸਾਰ ਵਿੱਚ ਆਉਣਾ ਹੋਇਆ, ਜਨਮ ਹੋਇਆ, ਉਸ ਸਮੇਂ ਬਹੁਤ ਸਾਰੇ ਬੱਚਿਆਂ ਨੇ ਜਨਮ ਲਿਆ ਹੋਵੇਗਾ, ਉਹਨਾਂ ਦੇ ਨਗਰ ਵਿੱਚ ਵੀ ਲਿਆ ਹੋਵੇਗਾ। ਬਾਬਾ ਨਿਧਾਨ ਸਿੰਘ ਜੀ ਦੀ ਸੰਗਤ ਵੀ ਬੜਿਆਂ ਨੇ ਕੀਤੀ ਹੋਵੇਗੀ, ਬਚਪਨ ਦੇ ਵਿੱਚ ਉਹਨਾਂ ਦੇ ਸਾਥੀ ਹੋਣਗੇ। ਪਰ ਕੀ ਉਹ ਜਿੰਨੇ ਵੀ ਬਾਬਾ ਨਿਧਾਨ ਸਿੰਘ ਦੇ ਨਾਲ ਜਨਮ ਲੈਣ ਵਾਲੇ ਜਾਂ ਉਹਨਾਂ ਦੇ ਨਗਰ ਵਿੱਚ ਰਹਿਣ ਵਾਲੇ ਉਹਨਾਂ ਦੇ ਸਾਥੀ, ਕੀ ਸਾਰੇ ਹੀ ਉਹ ਪਰਮਾਤਮਾ ਦੀ ਨਿਗਾਹ ਵਿੱਚ ਪ੍ਰਵਾਨ ਹੋ ਗਏ? ਨਹੀਂ ਹੋ ਸਕੇ ਨਾ, ਕਿਉਂਕਿ ਮੱਥੇ ਦੇ ਉੱਤੇ ਲਿਖਿਆ ਹੁੰਦਾ। ਬਾਬਾ ਨਿਧਾਨ ਸਿੰਘ ਜੀ ਮਹਾਂਪੁਰਸ਼ਾਂ ਦੇ ਮੱਥੇ ਦੇ ਉੱਤੇ ਕਰਮ ਲਿਖਿਆ ਹੋਇਆ ਸੀ ਪਰਮਾਤਮਾ ਦੇ ਵੱਲੋਂ। ਉਹਨਾਂ ਨੇ ਬੰਦਗੀ ਕੀਤੀ, ਸਿਮਰਨ ਕੀਤਾ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਇੰਨਾ ਖੁਸ਼ ਕਰ ਲਿਆ, ਇੰਨਾ ਖੁਸ਼ ਕਰ ਲਿਆ ਕਿ ਉਹਨਾਂ ਨੂੰ ਇਹ ਗੱਲ ਕਹਿਣੀ ਪਈ ਕਿ ਖੀਸਾ ਮੇਰਾ ਹੱਥ ਤੇਰਾ, ਸਭ ਕੁਝ ਦੇ ਦਿੱਤਾ ਨਾ। ਜਦੋਂ ਖੀਸਾ ਹੀ ਦੇ ਦਿੱਤਾ, ਭਜਨ ਬੰਦਗੀ ਵੀ ਦੇ ਦਿੱਤੀ, ਮਾਇਆ ਵੀ ਦੇ ਦਿੱਤੀ, ਕਿਉਂਕਿ ਉਸ ਘਰ ਦੇ ਵਿੱਚ ਤਾਂ ਕੁਝ ਇਸ ਤਰ੍ਹਾਂ ਦੀ ਚੀਜ਼ ਕੋਈ ਹੈ ਹੀ ਨਹੀਂ ਜਿਹੜੀ ਨਾ ਹੋਵੇ। ਆਪਾਂ ਰੋਜ਼ ਹੀ ਪੜ੍ਹਦੇ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਘਰ ਤਾਂ ਤੇਰਾ ਸਭ ਕੁਛ ਹੈ, ਜਿਸ ਦੇਹ ਸੋ ਪਾਵੇ। ਵੀ ਸਭ ਕੁਝ ਆ ਉਹਦੇ ਘਰ ਦੇ ਵਿੱਚ, ਕੀ ਨਹੀਂ ਹੈਗਾ। ਜਿਹੜੀ ਚੀਜ਼ ਵੀ ਗੁਰੂ ਕੋਲੋਂ ਆ ਕੇ ਮੰਗਾਂਗੇ, ਦੁੱਧ ਮੰਗੀਏ, ਪੁੱਤ ਮੰਗੀਏ, ਸੁੱਖ ਮੰਗੀਏ, ਮਾਇਆ ਮੰਗੀਏ, ਕਾਰੋਬਾਰ ਦੀ ਤਰੱਕੀ ਮੰਗੀਏ, ਨਾਮ ਜਪਣ ਵਾਸਤੇ ਕੋਈ ਮੰਗਦਾ, ਕੋਈ ਸੇਵਾ ਮੰਗਦਾ, ਕੋਈ ਸਿਮਰਨ ਮੰਗਦਾ, ਕੋਈ ਉੱਚਾ ਸੁੱਚਾ ਜੀਵਨ ਮੰਗਦਾ, ਜਿਹੋ ਜਿਹੀ ਕੋਈ ਭਾਵਨਾ ਲੈ ਕੇ ਆਉਂਦਾ। ਗੁਰੂ ਰਾਮਦਾਸ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਬਚਨ ਕਰਦੇ ਨਾ ਕਿ ਸਤਿਗੁਰੂ ਜੀ ਤਾਂ ਦਿਆਲੂ ਨੇ, ਸਤਿਗੁਰ ਪੁਰਖ ਦਿਆਲ ਹੈ, ਜਿਸਨੋ ਸਮਤ ਸਭ ਕੋਏ, ਏਕ ਦ੍ਰਿਸ਼ਟ ਕਰ ਦੇਖਦਾ ਮਨ ਭਾਵਨੀ ਤੇ ਸਿੱਧ ਹੋਏ। ਵੀ ਸਤਿਗੁਰੂ ਜੀ ਤਾਂ ਹਮੇਸ਼ਾ ਦਿਆਲੂ ਨੇ, ਸਤਿਗੁਰਾਂ ਵਾਸਤੇ ਸਾਰੇ ਬਰਾਬਰ ਨੇ, ਕੋਈ ਵੀ ਜਿਹੜਾ ਹੈ ਸਤਿਗੁਰਾਂ ਦੇ ਵਾਸਤੇ ਬਗਾਨਾ ਨਹੀਂ। ਇੱਕੋ ਜਿਹੀ ਦ੍ਰਿਸ਼ਟੀ ਨਾਲ ਸਤਿਗੁਰੂ ਜੀ ਸਾਰਿਆਂ ਨੂੰ ਵੇਖਦੇ ਆ। ਗੁਰੂ ਦੀ ਦ੍ਰਿਸ਼ਟੀ ਵਿੱਚ ਕਦੇ ਦਵੈਸ਼ ਨਹੀਂ ਹੁੰਦੀ ਵੀ ਗੁਰੂ ਇਹ ਨਹੀਂ ਵੇਖਦਾ ਕਿ ਇਹ ਬੰਦਾ ਮੇਰੇ ਨਾਲ ਨਫ਼ਰਤ ਕਰਨ ਵਾਲਾ, ਇਹ ਮੇਰਾ ਦੁਸ਼ਮਣ ਹੈ, ਇਹ ਮੇਰਾ ਮਿੱਤਰ ਹੈ। ਸਾਡੀ ਦ੍ਰਿਸ਼ਟੀ ਵਿੱਚ ਇਹ ਗੱਲਾਂ ਹੋ ਸਕਦੀਆਂ ਨੇ ਵੀ ਕਿਸੇ ਨੂੰ ਅਸੀਂ ਆਪਣਾ ਮਿੱਤਰ ਸਮਝਦੇ ਹਾਂ, ਕਿਸੇ ਨੂੰ ਅਸੀਂ ਆਪਣਾ ਦੁਸ਼ਮਣ ਸਮਝਦੇ ਹਾਂ, ਪਰ ਗੁਰੂ ਦੀ ਦ੍ਰਿਸ਼ਟੀ ਵਿੱਚ ਇਹ ਗੱਲ ਨਹੀਂ ਹੁੰਦੀ। ਏਕ ਦ੍ਰਿਸ਼ਟ ਕਰ ਦੇਖਦਾ ਮਨ ਭਾਵਨੀ ਤੇ ਸਿੱਧ ਹੋਏ। ਪਰ ਜਿਹੋ ਜਿਹੀ ਸਾਡੇ ਮਨ ਦੀ ਭਾਵਨਾ ਹੋਵੇਗੀ, ਉਹੋ ਜਿਹੀ ਸਾਨੂੰ ਜਿਹੜੀ ਹੈ ਸਿੱਧੀ ਪ੍ਰਾਪਤ ਹੋ ਜਾਂਦੀ ਹੈ। ਜਿਹੋ ਜਿਹੀ ਭਾਵਨਾ ਲੈ ਕੇ ਗੁਰੂ ਕੋਲੇ ਆਵਾਂਗੇ, ਉਹੋ ਜਿਹੀ ਭਾਵਨਾ ਸਾਡੇ ਅੰਦਰ ਗੁਰੂ ਮਹਾਰਾਜ ਜੀ ਉਹ ਪੂਰੀ ਕਰ ਦਿੰਦੇ। ਹੁਣ ਬਾਬਾ ਨਿਧਾਨ ਸਿੰਘ ਜੀ ਦੀ ਭਾਵਨਾ ਸੀ ਗੁਰੂ ਦੇ ਦਰਸ਼ਨ ਕਰਨੇ, ਆਪਣਾ ਜੀਵਨ ਸਫਲ ਕਰਨਾ, ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਨੂੰ ਦਰਸ਼ਨ ਦੇ ਕੇ, ਉਹਨਾਂ ਦੇ ਸਿਰ ਤੇ ਹੱਥ ਰੱਖ ਕੇ ਇਹ ਵਰ ਦੇ ਦਿੱਤਾ ਕਿ ਜਾ ਜਾ ਕੇ ਸਾਡੀ ਜਗ੍ਹਾ ਦੇ ਉੱਤੇ ਲੰਗਰ ਲਵਾ, ਸੇਵਾ ਕਰ, ਤੇਰਾ ਜੀਵਨ ਸਫਲ ਹੈ, ਤੂੰ ਨਾਮ ਜਪਿਆ, ਬੰਦਗੀ ਕੀਤੀ ਹੈ, ਤੇ ਹੋਰਾਂ ਸੰਗਤਾਂ ਨੂੰ ਵੀ ਨਾਮ ਬੰਦਗੀ ਦੇ ਨਾਲ ਜੋੜਨਾ ਕਰ। ਇਸ ਕਰਕੇ ਇੱਥੇ ਗੁਰੂ ਰਾਮਦਾਸ ਜੀ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਜਿਨ ਕੈ ਮਸਤਕ ਲਿਖਿਆ ਹਰ ਮਿਲਿਆ ਹਰ ਬਨਵਾਲਾ। ਵੀ ਜਿਨ੍ਹਾਂ ਦੇ ਮੱਥੇ ਦੇ ਉੱਤੇ ਧੁਰ ਤੋਂ ਹੀ ਲੇਖ ਲਿਖੇ ਹੁੰਦੇ ਨੇ ਨਾ, ਉਹਨਾਂ ਨੂੰ ਹੀ ਵਾਹਿਗੁਰੂ ਪਰਮਾਤਮਾ ਦੀ ਪ੍ਰਾਪਤੀ ਹੁੰਦੀ ਹੈ।